ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਵਿੰਦਰ ਸਿੱਧੂ ਸਵਾਗਤ ਕਰਦਾ ਜੀ ਸਾਰੇ ਹੀ ਦੋਸਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਅਜ਼ਾਦੀ ਦਿਵਸ ਹੈ ਜਾਂ ਉਜਾੜਾ ਦਿਵਸ। ਹੁਣ ਤੁਸੀਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਇੱਕ ਦੋ ਦਿਨ ਪਹਿਲਾਂ ਹੀ ਦੇਖਦੇ ਹੋ ਕਿ ਬਹੁਤ ਜ਼ਿਆਦਾ ਸਟੇਟਸ ਲੱਗੇ ਜਾਂਦੇ ਆ ਅਜ਼ਾਦੀ ਦਿਵਸ ਦੇ, ਝੰਡਾ ਲਹਿਰਾਉਣ ਦੇ, ਜਿੱਥੇ ਕਿ ਵਾਹਗਾ ਬਾਰਡਰ ਤੇ ਵੀ ਜਸ਼ਨ ਮਨਾਏ ਗਏ ਫੌਜ ਵੱਲੋਂ, ਫਾਜ਼ਿਲਕਾ ਬਾਰਡਰ ਤੇ ਵੀ ਮਨਾਏ ਗਏ। ਤਾਂ ਇਹ ਅਜ਼ਾਦੀ ਦਿਵਸ ਹੈ ਜਾਂ ਉਜਾੜਾ ਦਿਵਸ? ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਿਹੜੇ ਪਰਿਵਾਰਾਂ ਨੇ ਆਪਣੇ ਘਰ ਛੱਡੇ, ਬਾਹਰ ਛੱਡੇ, ਖੇਤ ਛੱਡੇ, ਬਾਗ ਛੱਡੇ, ਉੱਜੜ ਕੇ ਜਦੋਂ ਰਾਤ ਨੂੰ ਹਨੇਰੇ ਸਵੇਰੇ ਇੱਧਰ ਨੂੰ ਆਏ, ਤਾਂ ਇਹ ਉਹਨਾਂ ਨੂੰ ਹੀ ਪਤਾ ਹੈ। ਹੁਣ ਅਜ਼ਾਦੀ ਦਿਵਸ ਅਜ਼ਾਦੀ ਦਿਵਸ ਦੇ ਸਟੇਟਸ ਬਹੁਤ ਲੱਗ ਰਹੇ ਨੇ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਵਾਲੇ ਦਿਨ ਲੱਗਦੇ ਆ, ਤੁਸੀਂ ਦੇਖ ਰਹੇ ਹੋ। ਆਪਾਂ ਅੱਜ ਇੱਕ ਤੁਹਾਨੂੰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੀ ਉਜਾੜਾ ਦਿਵਸ ਬਾਰੇ ਕਹਾਣੀ ਦੱਸਾਂਗੇ, ਜਿਹੜੀ ਸਾਡੇ ਨਾਲ ਮੇਲ ਜੋਲ ਖਾਂਦੀ ਹੈ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਪਰਿਵਾਰ ਵੱਡੇ ਭੰਬੇ ਰਹਿ ਰਿਹਾ ਸੀ। ਸਾਡੀ ਦਾਦੀ ਜੀ ਜਸਵੰਤ ਕੌਰ ਮੋਕਲ, ਜਿਨ੍ਹਾਂ ਦੇ ਪਤੀ ਸਾਡਾ ਦਾਦਾ ਜੀ ਬਹਾਲ ਸਿੰਘ ਜੀ, ਔਰ ਸਾਡੀ ਦਾਦੀ ਦੀ ਛੋਟੀ ਭੈਣ ਮੰਗ ਕੌਰ, ਜਿਨ੍ਹਾਂ ਦੇ ਪਤੀ ਸਨ ਹਰਬੰਸ ਸਿੰਘ ਜੀ, ਔਰ ਇੱਕ ਭੈਣ ਇਹਨਾਂ ਦੀ ਹੋਰ ਸੀ ਧੰਨ ਕੌਰ ਜੀ, ਜਿਨ੍ਹਾਂ ਦੇ ਪਤੀ ਸਨ ਸੁਰਜਨ ਸਿੰਘ ਜੀ। ਤਿੰਨਾਂ ਦੇ ਬਾਪ ਦਾ ਨਾਮ ਸੀ ਜੀ ਵਧਾਵਾ ਸਿੰਘ। ਤਾਂ ਸਾਡੀ ਦਾਦੀ ਦਾ ਵੀ ਉਦੋਂ ਕਾਫੀ ਉੱਥੇ ਬਾਗ, ਜ਼ਮੀਨ, ਜਾਇਦਾਦ ਸੀ, ਉਹਨਾਂ ਦੇ ਦੱਸਣ ਮੁਤਾਬਕ ਆ, ਕਿਉਂਕਿ ਮੇਰੀ ਉਮਰ ਤਾਂ ਦੋਸਤੋ ਅਜੇ ਘੱਟ ਆ, ਜਨਮ ਇੱਧਰ ਪੰਜਾਬ 'ਚ ਹੋਇਆ। ਤਾਂ ਸਾਡੀ ਦਾਦੀ ਦੀ ਛੋਟੀ ਭੈਣ ਜਿਹੜੀ ਕਿ ਧੰਨ ਕੌਰ ਸੀ, ਉਹਨਾਂ ਦਾ ਵਿਆਹ ਹੋਇਆ ਹੋਇਆ ਸੀ ਉਧਰ ਮੁਦਕਾ ਪਿੰਡ ਦੇ ਵਿੱਚ। ਮੁਦਕਾ ਪਿੰਡ ਤੁਹਾਨੂੰ ਸਾਰਿਆਂ ਨੂੰ ਪਤਾ ਪਾਕਿਸਤਾਨ 'ਚ ਆ, ਭੰਬੇ ਪਿੰਡ ਪਾਕਿਸਤਾਨ 'ਚ ਆ, ਵੱਡੇ ਭੰਬੇ ਸਾਡੀ ਰਿਹਾਇਸ਼ ਸੀਗੀ। ਹਜੇ ਤੱਕ ਅਸੀਂ ਗਏ ਤਾਂ ਨਹੀਂ, ਜ਼ਰੂਰ ਜਾਵਾਂਗੇ ਕਦੀ ਉੱਥੇ। ਤਾਂ ਛੋਟੀ ਭੈਣ ਜਿਹੜੀ ਧੰਨ ਕੌਰ ਸੀ, ਉਹਨਾਂ ਨੇ ਆਪਣੇ ਦਿਓਰ ਨੂੰ ਹੀ ਰਿਸ਼ਤਾ ਕਰਾ ਦਿੱਤਾ ਸੀ ਮੰਗ ਕੌਰ ਦਾ। ਹਰਬੰਸ ਸਿੰਘ ਦੇ ਪਤਨੀ ਉਹ ਬਣ ਚੁੱਕੀ ਸੀ। ਤਾਂ ਅਜੇ ਵਿਆਹ ਹੋਏ ਨੂੰ ਕੁਛ ਛੇ ਕੁ ਮਹੀਨੇ ਹੋਏ ਸੀ, ਤਾਂ ਉਧਰੋਂ ਫਿਰ ਇਹ ਆਰਡਰ ਆ ਜਾਂਦਾ ਸਰਕਾਰਾਂ ਦਾ ਘਰ-ਬਾਰ ਛੱਡਣ ਦਾ। ਹੁਣ ਦੇਖ ਲਓ ਤੁਸੀਂ, ਜਸ਼ਨ ਮਨਾ ਰਹੇ, ਕਈ ਸਟੇਟਸ ਲੱਗੇ ਆ, ਮੈਂ ਪਹਿਲਾਂ ਵੀ ਕਹਿ ਚੁੱਕਿਆ ਅਜ਼ਾਦੀ ਦਿਵਸ। ਕਾਹਦੀ ਅਜ਼ਾਦੀ ਦਿਵਸ ਆ ਦੋਸਤੋ? ਉਜਾੜਾ ਦਿਵਸ ਆ।
ਕਿਉਂਕਿ ਬਾਗ ਬਗੀਚੇ, ਘਰ-ਬਾਰ, ਜ਼ਮੀਨਾਂ, ਜਾਇਦਾਦ, ਘਰਾਂ ਦੀਆਂ ਪੇਟੀਆਂ ਭਰੀਆਂ, ਸੰਦੂਕ ਭਰੇ ਸਮਾਨ ਦੇ, ਉੱਦਾਂ ਹੀ ਛੱਡ ਕੇ ਤਾਂ ਗੱਡਿਆਂ ਤੇ ਬਲਦਾਂ ਨਾਲ ਸਮਾਨ ਲੱਦ ਕੇ, ਘਰ-ਬਾਰ ਛੱਡ ਕੇ ਤਾਂ ਤੁਰ ਪੈਣਾ, ਤਾਂ ਉਵੇਂ ਕਿਵੇਂ ਉਹਨਾਂ ਦੀਆਂ ਧਾਹਾਂ ਨਿਕਲੀਆਂ ਹੋਣਗੀਆਂ ਉਹਨਾਂ ਦਿਨਾਂ 'ਚ। ਬਹੁਤ ਰੋਏ ਕੁਰਲਾਏ ਹੋਣਗੇ, ਤੁਹਾਨੂੰ ਪਤਾ ਹੀ ਆ। ਜਿਹੜੇ ਪਰਿਵਾਰਾਂ ਨਾਲ ਇਦਾਂ ਹੋਈ ਆ ਜਾਂ ਉਹ ਜਾਣਦੇ ਆ, ਜਿਨ੍ਹਾਂ ਨਾਲ ਨਹੀਂ ਹੋਈ ਉਹਨਾਂ ਵਾਸਤੇ ਤਾਂ ਇਹ ਇੱਕ ਮਖੌਲ ਵਾਲੀ ਗੱਲ ਆ। ਅਜ਼ਾਦੀ ਦਿਵਸ ਦੀਆਂ ਵਧਾਈਆਂ ਇੱਕ ਦੂਜੇ ਨੂੰ ਦੇ ਰਹੇ ਆ। ਅਜ਼ਾਦੀ ਦਿਵਸ ਦੀਆਂ ਵਧਾਈਆਂ ਨਹੀਂ ਜੀ, ਉਜਾੜਾ ਦਿਵਸ ਆ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਿਹੜੇ ਉੱਜੜ ਕੇ ਆਏ ਆ, ਇਹ ਉਹਨਾਂ ਨੂੰ ਹੀ ਪਤਾ ਹੈ। ਇੱਕ ਜਗ੍ਹਾ ਤੋਂ ਪੱਟ ਕੇ ਸਾਰਾ ਕੁਝ ਅਗਲੀ ਜਗ੍ਹਾ ਤੇ ਬਣਾਉਣਾ ਬਹੁਤ ਜ਼ਿਆਦਾ ਔਖਾ ਹੋਇਆ। ਤਾਂ ਇੱਕ ਵਾਰੀ ਕੀ ਹੋਇਆ, ਜਿਹੜੀ ਮੈਂ ਮੇਨ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਸਾਡੀ ਦਾਦੀ ਜੀ ਨੇ ਮੈਨੂੰ ਦੱਸਿਆ ਸੀ ਕਿ ਜਦੋਂ ਅਸੀਂ ਰਸਤਿਆਂ ਦੇ ਵਿੱਚ ਹਨੇਰੀਆਂ ਰਾਤਾਂ ਰਹਿ ਰੂ ਕੇ ਇੱਧਰ ਉੱਧਰ ਤੁਰਦੇ ਫਿਰਦੇ ਹੌਲੀ ਹੌਲੀ ਇੱਧਰ ਨੂੰ ਆਏ ਭਾਰਤ ਵਾਲੀ ਸਾਈਡ ਨੂੰ, ਤਾਂ ਰਸਤੇ ਦੇ ਵਿੱਚ ਰਾਤਾਂ ਬਹੁਤ ਗੁਜ਼ਾਰਨੀਆਂ ਪਈਆਂ, ਮਾੜੇ ਮੋਟੇ ਸਮਾਨ ਰੱਖੇ ਗੱਡਿਆਂ ਤੇ ਖਾਣ ਪੀਣ ਲਈ। ਤਾਂ ਰਸਤੇ ਦੇ ਵਿੱਚ ਦੋਸਤੋ ਬੇਅਦਬੀਆਂ ਧੀਆਂ ਭੈਣਾਂ ਦੀਆਂ ਬੜੀਆਂ ਹੋਈਆਂ, ਬੜੇ ਪਰਿਵਾਰ ਵੱਢੇ ਗਏ, ਟੁੱਕੇ ਗਏ, ਰਸਤੇ 'ਚ ਹੀ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਹਨਾਂ ਵਾਸਤੇ ਕਾਹਦੀ ਆਜ਼ਾਦੀ ਆ ਜੀ? ਉਜਾੜਾ ਦਿਵਸ ਸੀਗਾ ਜੀ, ਤਾਂ ਉਜਾੜੇ ਦੇ ਨਾਂ ਤੇ ਹੀ ਮਨਾਇਆ ਜਾਣਾ ਚਾਹੀਦਾ ਉਜਾੜਾ ਦਿਵਸ। ਅਜ਼ਾਦੀ ਦਿਵਸ ਸਾਡੇ ਵਾਸਤੇ ਬਿਲਕੁਲ ਨਹੀਂਗਾ, ਕਿਉਂਕਿ ਸਾਡੇ ਨਾਲ ਹੱਡ ਬੀਤੀ ਹੋਈ ਹੈ। ਸਾਡੀ ਦਾਦੀ ਜੀ ਨੇ ਸਾਨੂੰ ਦੱਸਿਆ, ਉਹਨਾਂ ਦੇ ਦੱਸਣ ਮੁਤਾਬਕ ਜਦੋਂ ਇੱਕ ਵਾਰ ਫਿਰ ਇਹ ਰਸਤੇ ਦੇ ਵਿੱਚ ਨੂੰ ਰਾਤ ਪੈ ਜਾਂਦੀ ਹੈ ਤਾਂ ਬਹੁਤ ਜ਼ਿਆਦਾ ਸਿੱਖ ਸਨ, ਪੰਜ ਪੰਜ ਛੇ ਛੇ ਪਿੰਡ ਇਕੱਠੇ ਹੋ ਕੇ ਤੁਰੇ ਸਨ ਗੱਡੇ ਬਲਦ ਲੈ ਕੇ। ਤੁਸੀਂ ਪਿੱਛੇ ਰਿਕਾਰਡ ਚੱਕ ਕੇ ਦੇਖ ਸਕਦੇ ਹੋ, ਗੱਡਿਆਂ ਬਲਦਾਂ ਦੀਆਂ ਗੂਗਲ ਤੇ ਤਸਵੀਰਾਂ ਵੀ ਆ, ਵੀਡੀਓ ਵੀ ਪਈਆਂ। ਤਾਂ ਮੈਂ ਤਾਂ ਸਿੱਧੀ ਵੀਡੀਓ ਸ਼ੇਅਰ ਕਰ ਰਿਹਾ ਤੁਹਾਡੇ ਨਾਲ। ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਰਾਤ ਗੁਜ਼ਾਰੀ ਤਾਂ ਸਾਡੀ ਦਾਦੀ ਜੀ ਦੇ ਚਾਰ ਬੇਟੇ ਸਨ, ਜਿਵੇਂ ਕਿ ਬਲਕਾਰ ਸਿੰਘ, ਚਾਨਣ ਸਿੰਘ, ਹਰੀ ਸਿੰਘ, ਦੀਦਾਰ ਸਿੰਘ। ਤਾਂ ਮਾਤਾ ਧੰਨ ਕੌਰ ਸੀ ਜਿਹੜੀ, ਉਹਨਾਂ ਦੇ ਬੇਟੇ ਸਨ ਤਿੰਨ, ਗੁਰਦੀਪ ਸਿੰਘ, ਰੇਸ਼ਮ ਸਿੰਘ ਤੇ ਮਲੂਕ ਸਿੰਘ, ਜਿਨ੍ਹਾਂ ਦਾ ਪਤੀ ਸੁਰਜਨ ਸਿੰਘ ਸੀ। ਔਰ ਮੰਗ ਕੌਰ ਸੀ ਜਿਹੜੀ, ਉਹਨਾਂ ਦਾ ਬੇਟਾ ਇੱਕ ਹੀ ਸੀ ਦਲਜੀਤ ਸਿੰਘ, ਉਹਦਾ ਜਨਮ ਇੱਧਰ ਹੋਇਆ ਜੀ ਪੰਜਾਬ 'ਚ। ਕਿਉਂਕਿ ਉਦੋਂ ਇੱਕ ਜਦੋਂ ਵਿਆਹ ਹੋ ਜਾਂਦੇ ਸੀ ਤਾਂ ਸਾਲ ਭਰ ਲੜਕੀਆਂ ਨੂੰ ਤੋਰਿਆ ਨਹੀਂ ਸੀ ਜਾਂਦਾ, ਰਿਸ਼ਤਾ ਹੋ ਜਾਂਦਾ ਸੀ, ਵਿਆਹ ਹੋ ਗਿਆ ਸੀ, ਸਾਲ ਤੋਂ ਤੋਰਨਾ ਸੀ, ਉਮਰ ਛੋਟੀ ਸੀ ਹਾਲੇ। ਤਾਂ ਇਹ ਬਿਪਤਾ ਪੈ ਗਈ ਉਹਨਾਂ ਤੇ। ਤਾਂ ਵਧਾਵਾ ਸਿੰਘ ਦੀਆਂ ਬੇਟੀਆਂ ਸਨ, ਭਰਾ ਇਹਨਾਂ ਦਾ ਹੈ ਨਹੀਂ ਸੀ। ਸਾਡੇ ਦਾਦਾ ਜੀ ਸਨ ਬਹਾਲ ਸਿੰਘ ਜੀ। ਤਾਂ ਬਹਾਲ ਸਿੰਘ ਨੇ ਆਪਦੀਆਂ ਮੰਨ ਲਓ ਜਿਵੇਂ ਕਿ ਸਾਡੀ ਦਾਦੀ ਦੀਆਂ ਛੋਟੀਆਂ ਭੈਣਾਂ ਸੀ, ਉਹਨਾਂ ਦਾ ਸੋਨਾ, ਆਪਦਾ ਸੋਨਾ ਲੱਕ ਦੇ ਦੁਆਲੇ ਬੰਨ੍ਹ ਲਿਆ। ਉਦੋਂ ਇਹ ਕੁਛ ਹੁੰਦਾ ਸੀ, ਸੋਨਾ ਬਹੁਤ ਹੁੰਦਾ ਸੀ। ਉਹਨਾਂ ਦੇ ਦੱਸਣ ਮੁਤਾਬਕ ਮੈਂ ਸ਼ੇਅਰ ਕਰ ਰਿਹਾ ਤੁਹਾਡੇ ਨਾਲ।
ਤਾਂ ਜਦੋਂ ਕਿ ਸਾਡੀ ਦਾਦੀ ਜੀ ਜਸਵੰਤ ਕੌਰ ਦਾ ਬੇਟਾ ਇੱਕ ਚਾਨਣ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਗਵਾਚ ਜਾਂਦਾ, ਉੱਥੇ ਰਾਤ ਕੱਟ ਰਹੇ ਸੀ। ਬਹੁਤ ਹਜੂਮ ਇਕੱਠਾ ਹੋਇਆ ਸੀ, ਡਰ ਬਹੁਤ ਸੀ, ਇੱਧਰੋਂ ਉੱਧਰੋਂ ਲੁੱਟਾਂ ਖੋਹਾਂ ਵੀ ਬਹੁਤ ਹੋਈਆਂ, ਰਾਹ 'ਚ ਪਰਿਵਾਰਾਂ ਦੇ ਪਰਿਵਾਰ ਵੱਢੇ ਗਏ, ਮੌਤ ਦੇ ਘਾਟ ਉਤਾਰੇ ਗਏ। ਇਹ ਤਸ਼ੱਦਦ ਬਹੁਤ ਝੱਲੇ ਪਰਿਵਾਰਾਂ ਨੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ। ਤਾਂ ਸਾਡਾ ਜਦੋਂ ਤਾਇਆ ਜੀ ਸੀ ਚਾਨਣ ਸਿੰਘ ਜੀ ਗਵਾਚ ਜਾਂਦਾ ਹੈ, ਤਾਂ ਫਿਰ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਡਾ ਦਾਦਾ ਜੀ ਨੇ ਕਹਿਤਾ ਕਿ ਜਿਹੜਾ ਵੀ ਲੱਭ ਕੇ ਦਊਗਾ ਉਹਨੂੰ ਅਸੀਂ ਕਿਲੋ ਸੋਨਾ ਦੇਵਾਂਗੇ। ਤਾਂ ਹੋ ਸਕਦਾ ਜੀ ਉਹਨਾਂ ਦਿਨਾਂ 'ਚ ਸੋਨੇ ਦਾ ਰੇਟ ਘੱਟ ਹੋਵੇ, ਸੋਨਾ ਉਹਨਾਂ ਕੋਲੇ ਜ਼ਿਆਦਾ ਸੀਗਾ, ਸੋਨਾ ਸਾਰਿਆਂ ਕੋਲੇ ਤਕਰੀਬਨ ਜ਼ਿਆਦਾ ਸੀ। ਬਹੁਤ ਵੱਡੇ ਵੱਡੇ ਸਰਦਾਰ ਸਨ ਲਾਹੌਰ ਦੇ ਵਿੱਚ, ਜਿੰਨੇ ਵੀ ਸਾਡੇ ਆਏ ਨੇ ਸਰਦਾਰ ਹੀ ਸਨ। ਇੱਥੇ ਆ ਕੇ ਤਾਂ ਬਹੁਤ ਔਖਾ ਹੋਇਆ, ਬਹੁਤ ਜ਼ਮੀਨਾਂ ਮਸਾਂ ਬਣਾਈਆਂ, ਪ੍ਰਾਪਰਟੀਆਂ, ਘਰ-ਬਾਰ ਬਣਾਉਣੇ ਬੜੇ ਔਖੇ ਆ, ਛੱਡਣੇ ਵੀ ਬਹੁਤ ਔਖੇ ਆ। ਤਾਂ ਦੁਸ਼ਮਣਾਂ ਨੇ ਇਹ ਵੇਖਿਆ, ਚੋਰਾਂ ਨੇ ਜਿਹੜੇ ਰਾਹ 'ਚ ਵੱਢ ਟੁੱਕ ਕਰਦੇ ਸੀ ਵੀ ਇਹਨਾਂ ਕੋਲ ਸੋਨਾ ਬਹੁਤ ਜ਼ਿਆਦਾ ਹੋਊਗਾ, ਕਿਲੋ ਕੀ ਆਪਾਂ ਸਾਰਾ ਹੀ ਖੋਹ ਲੈਂਦੇ ਹਾਂ। ਤਾਂ ਸਾਡਾ ਦਾਦਾ ਜੀ ਦੇ ਮਗਰ ਕਿਰਪਾਨ ਲੈ ਕੇ ਲੱਗ ਗਏ। ਗੁਰਦੁਆਰਾ ਸਾਹਿਬ ਦੇ ਵਿੱਚ ਬੜੇ ਗੇੜੇ ਕਢਾਏ, ਬੜੀਆਂ ਮਿੰਨਤਾਂ ਕੀਤੀਆਂ। ਹਜੂਮ ਡਰਦਾ ਤਾਂ ਨੀਵੀਆਂ ਹੀ ਪਾ ਗਿਆ। ਕੁਝ ਕੁ ਸਿੱਖਾਂ ਨੇ ਹਮਾਇਤ ਕੀਤੀ ਵੀ ਅਸੀਂ ਬੇਨਤੀ ਕਰਦੇ ਹਾਂ, ਤੁਹਾਨੂੰ ਸਾਰਾ ਸੋਨਾ ਵੈਸੇ ਹੀ ਦੇ ਦਿੰਦੇ ਹਾਂ, ਤੁਸੀਂ ਇਹਨੂੰ ਛੱਡ ਦਿਓ, ਇਹਦੇ ਪਿਤਾ ਨੂੰ ਨਾ ਵੱਢੋ। ਚਾਨਣ ਸਿੰਘ ਦਾ ਪਿਤਾ ਸੀ ਬਹਾਲ ਸਿੰਘ, ਸਾਡੇ ਦਾਦਾ ਜੀ। ਤਾਂ ਨਹੀਂ ਮਿੰਨਤਾਂ ਉਹਨਾਂ ਨੇ ਮੰਨੀਆਂ। ਸਾਡੀ ਦਾਦੀ ਜੀ ਕਹਿੰਦੀ ਹੁੰਦੀ ਸੀ ਸਾਨੂੰ ਵੀ ਮੈਂ ਪੈਰਾਂ ਤੇ ਚੁੰਨੀ ਧਰੀ, ਮਿੰਨਤਾਂ ਕੀਤੀਆਂ, ਪਰ ਉਹ ਗੁਰਦੁਆਰਾ ਸਾਹਿਬ 'ਚ ਬੜਾ ਭੱਜਿਆ ਇੱਧਰ ਉੱਧਰ, ਜਿਵੇਂ ਆਪਾਂ ਪਰਿਕਰਮਾ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਰਿਕਰਮਾ ਆਪਾਂ ਕਰਦੇ ਹੀ ਹਾਂ, ਤਾਂ ਬੜਾ ਲੁਕਿਆ ਛਿਪਿਆ, ਪਰ ਉਹਨਾਂ ਨੇ ਨਾ ਫੜ ਲਿਆ ਸਾਡੇ ਦਾਦਾ ਜੀ ਨੂੰ, ਉੱਥੇ ਹੀ ਕਤਲ ਹੋ ਜਾਂਦਾ ਜੀ। ਜਦੋਂ ਐਡੀ ਵੱਡੀ ਮੁਸੀਬਤ ਹੋਈ ਤਾਂ ਫਿਰ ਇਹ ਦੱਸੋ ਕਾਹਦਾ ਅਜ਼ਾਦੀ ਦਿਵਸ ਆ? ਐਡੀ ਵੱਡੀ ਘਟਨਾ ਹੋਣੀ, ਪਰਿਵਾਰ ਸਾਹਮਣੇ ਪਰਿਵਾਰ ਦੇ ਵਿੱਚ ਇੱਕ ਜੀਅ ਨੂੰ ਵੱਢ ਕੇ ਕਤਲ ਕਰ ਦੇਣਾ, ਤਾਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਕੁਝ ਨਹੀਂ, ਕਿਸੇ ਨੂੰ ਨਹੀਂ ਪੁੱਛਿਆ ਵੀ ਤੁਹਾਡੇ ਕੌਣ ਕੌਣ ਆ, ਕਿਵੇਂ ਆ, ਕੋਈ ਕੋਈ ਸਹਾਇਤਾ ਨਾਲ ਕੋਈ ਸਹਾਇਤਾ ਦਿੰਦੇ, ਇੱਧਰ ਉੱਧਰ ਉਹਨਾਂ ਨੂੰ ਪਹੁੰਚਾਉਣ ਵਾਸਤੇ, ਪਹੁੰਚਾਉਣ ਵਾਸਤੇ ਕੋਈ ਸੁਰੱਖਿਆ ਤਾਂ ਦਿੰਦੇ। ਤਾਂ ਆਪਣੇ ਹੀ ਹਿੰਮਤ ਤੇ ਡਰਦੇ ਕੁਰਲਾਉਂਦੇ ਇੱਧਰ ਨੂੰ ਆਏ। ਤਾਂ ਮੁਕਤਸਰ ਸਾਹਿਬ ਦੇ ਵਿੱਚ ਕੁਝ ਟਾਈਮ ਗੁਜ਼ਾਰਿਆ, ਉੱਥੇ ਵੀ ਆਪਣੀ ਮਿਹਨਤ ਕੀਤੀ। ਫਿਰ ਸਾਡੀ ਦਾਦੀ ਦੀਆਂ ਦੋ ਭੈਣਾਂ ਸਨ ਜਿਹੜੀਆਂ, ਉਹਨਾਂ ਨੂੰ ਜ਼ਮੀਨ ਅਲਾਟ ਹੁੰਦੀ ਆ, ਕੁਛ ਇੱਕ ਹਿੱਸਾ ਕੱਟ ਕਰਕੇ ਉਹਨਾਂ ਨੇ ਮੁਦਕਾ ਪਿੰਡ ਦੀ ਜ਼ਮੀਨ ਸੀ ਜਿਹੜੀ ਇੱਥੇ ਰੱਤੇ ਥੇੜ ਦੇ ਦਿੱਤੀ, ਜਿਹੜੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪੈਂ- ਪੈਂਦੀ ਹੈ। ਤੇ ਸਾਡਾ ਪਿੰਡ ਆ ਜਾਂਦੀ, ਸਾਡੀ ਇੱਥੇ ਆ ਗਈ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਪਿੰਡ ਕੱਖਾਵਾਲ ਦੇ ਵਿੱਚ ਸਾਨੂੰ ਵੰਡ ਹੋਈ ਸੀ, ਇੱਥੇ ਮਿਲੀ ਜ਼ਮੀਨ। ਇਹ ਸਾਰੀ ਕਹਾਣੀ ਆਪਣੀ ਦਾਦਾ ਜੀ ਨੇ ਮੈਨੂੰ ਦੱਸੀ ਸੀ, ਮੈਂ ਅੱਜ ਸ਼ੇਅਰ ਕਰ ਰਿਹਾ। ਇਹ ਤੋਂ ਪਹਿਲਾਂ ਆਪਾਂ ਇਸ ਪ੍ਰੋਗਰਾਮ ਤੇ ਕਦੇ ਆਏ ਨਹੀਂ ਸੀਗੇ ਵੀਡੀਓ ਵਗੈਰਾ ਤੇ, ਤਾਂ ਹੁਣ ਆਪਾਂ ਕੰਮ ਇਹ ਸ਼ੁਰੂ ਕੀਤਾ ਸੀ, ਇਸ ਲਈ ਆਪਾਂ ਦੱਸ ਰਹੇ ਹਾਂ। ਤਾਂ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਕੱਖਾਂਵਾਲ ਦੇ ਜ਼ਮੀਨ ਜਦੋਂ ਮਿਲ ਜਾਂਦੀ ਤਾਂ ਇੱਥੇ ਵੀ ਬਹੁਤ ਟਿੱਬੇ ਸਨ, ਬਹੁਤ ਜ਼ਿਆਦਾ। ਇੱਥੇ ਤਾਂ ਸਾਰਾ ਪਰਿਵਾਰ ਜਿੰਨੇ ਵੀ ਆਪਣੇ ਇੱਥੇ ਵਸ ਰਿਹਾ, ਸਾਡੇ ਕਿਸਾਨ ਵੀਰ, ਸਾਡੇ ਚਾਚੇ ਤਾਏ, ਭੈਣ ਭਰਾ ਵਸ ਰਿਹਾ, ਸਾਰਿਆਂ ਨੂੰ ਪਤਾ ਵੀ ਇਸ ਪਿੰਡ ਦੇ ਵਿੱਚ ਤਾਂ ਬਹੁਤ ਜ਼ਿਆਦਾ ਟਿੱਬੇ ਸਨ। ਤਾਂ ਸਰਕਾਰ ਨੇ ਇੱਥੇ ਵੰਡ ਕਰ ਦਿੱਤੀ। ਤਾਂ ਫਿਰ ਬੜੀਆਂ ਮਿਹਨਤਾਂ ਕਰਕੇ ਇੱਥੇ ਮਸਾਂ ਪੈਰ ਬਣੇ ਨੇ, ਮਸਾਂ ਪੈਰ ਜਮਾਏ। ਸਾਡੇ ਮਾਂ-ਬਾਪ ਨੇ, ਸਾਡੇ ਵੱਡਿਆਂ ਨੇ ਮਿਹਨਤਾਂ ਬਹੁਤ ਜ਼ਿਆਦੀਆਂ ਕੀਤੀਆਂ ਤੇ ਸਾਡੇ ਘਰ-ਬਾਰ ਬਣੇ, ਸਾਡੇ ਕੋਈ ਮਾਲ ਪਸ਼ੂ ਬਣਿਆ, ਅਸੀਂ ਰੋਟੀ ਸਿਰ ਹੋਏ। ਤਾਂ ਤੁਸੀਂ ਇਹ ਦੇਖੋ, ਜਿਹੜੀ ਮੇਨ ਗੱਲ ਇਹ ਆ ਕਿ ਅਜ਼ਾਦੀ ਦਿਵਸ, ਅਜ਼ਾਦੀ ਦਿਵਸ ਦੀਆਂ ਵਧਾਈਆਂ ਇੱਕ ਦੂਜੇ ਨੂੰ ਸਟੇਟਸ ਲੱਗ ਰਿਹਾ। ਜਿਨ੍ਹਾਂ ਨੂੰ ਇਹਦੇ ਬਾਰੇ ਨਹੀਂ ਪਤਾ, ਜਿਨ੍ਹਾਂ ਨਾਲ ਨਹੀਂ ਹੋਈ, ਉਹ ਤਾਂ ਲਾਈ ਜਾ ਰਿਹਾ ਫੁੱਲ ਲਾ ਰਹੇ ਆ, ਪਰ ਅਜ਼ਾਦੀ ਦਿਵਸ ਨਹੀਂ ਜੀ। ਇਸ ਦਿਨ ਤਾਂ ਇੰਨਾ ਉਜਾੜਾ ਹੋਇਆ ਸੀ, ਜਿੰਨੇ ਵੀ ਸੀ ਉਧਰ ਦੇ ਆਪਣੇ ਲਾਹੌਰ ਦੇ ਏਰੀਏ 'ਚ ਸਾਰੇ ਉੱਜੜ ਕੇ ਇੱਧਰ ਆਏ, ਘਰੋਂ ਬਾਹਰ ਧੱਕੇ ਮਾਰ ਕੇ ਕੱਢ ਦਿੱਤਾ, ਗੱਡਾਂ ਤੇ ਆਏ, ਅੱਧੇ ਅੱਧੇ ਜੀ ਆਏ, ਅੱਧੇ ਰਾਹ 'ਚ ਵੱਢੇ ਟੁੱਕੇ ਗਏ। ਤਾਂ ਤੁਸੀਂ ਸੋਚੋ ਇਹ ਅਜ਼ਾਦੀ ਦਿਵਸ ਆ ਜਾਂ ਉਜਾੜਾ ਦਿਵਸ ਆ? ਤਾਂ ਦੋਸਤੋ, ਮੈਂ ਇਸ ਨੂੰ ਅਜ਼ਾਦੀ ਦਿਵਸ ਨਹੀਂ ਮੰਨਦਾ, ਅਸੀਂ ਤਾਂ ਇਹਨੂੰ ਉਜਾੜਾ ਦਿਵਸ ਮੰਨਾਂਗੇ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਉਜਾੜਾ ਦਿਵਸ ਹੀ ਮੰਨਾਂਗੇ। ਬਾਕੀ ਜੇ ਕੋਈ ਗਲਤੀ ਹੋ ਗਈ ਹੋਈ ਵੀਡੀਓ ਦੇ ਵਿੱਚ ਤਾਂ ਮਾਫ ਕਰ ਦੇਣਾ। ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਨਾਲ ਇਹ ਹੋਈ ਆ ਉਹ ਜਾਣਦੇ ਆ। ਜੇ ਕੋਈ ਜਿਨ੍ਹਾਂ ਦੇ ਵੱਡੇ ਬਜ਼ੁਰਗ ਬੈਠੇ ਆ ਜਾਂ ਕਿਸੇ ਨੇ ਆਪਣੀ ਵੀਡੀਓ ਚੈਨਲ ਤੇ ਅਪਲੋਡ ਕਰਾਉਣੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਨੰਬਰ ਸ਼ੇਅਰ ਕਰ ਦਿਓ, ਆਪਾਂ ਵੀਡੀਓ ਕਵਰ ਕਰਾਂਗੇ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਸ਼ੇਅਰ ਅੱਗੇ ਤੋਂ ਅੱਗੇ ਜ਼ਰੂਰ ਕਰੀ ਚੱਲਿਓ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਚੁੱਕੇ ਇਹ ਅਜ਼ਾਦੀ ਦਿਵਸ ਨਹੀਂ, ਇਹ ਉਜਾੜਾ ਦਿਵਸ ਆ। ਬਾਕੀ ਜਾਣਦੇ ਸਾਰੇ ਹੀ ਆ ਪਰ ਭੁੱਲ ਚੁੱਕੇ ਆ ਜੀ, ਤਾਂ ਸਾਡੇ ਵਾਸਤੇ ਇਹ ਉਜਾੜਾ ਦਿਵਸ ਆ ਜੀ। ਤਾਂ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ, ਮਿਲਦੇ ਹਾਂ ਜੀ ਜਲਦ ਨੈਕਸਟ ਨਿਊ ਵੀਡੀਓ ਦੇ ਵਿੱਚ।